ਸ਼ੰਭੂ ਅਤੇ ਖਨੌਰੀ ਲੱਗੇ ਧਰਨੇ ਦੇ ਉੱਪਰ ਜ਼ਬਰ ਦੇ ਵਿਰੋਧ ਦੇ ਵਿੱਚ 28 ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਡੀਸੀ ਦਫ਼ਤਰਾਂ ਦੇ ਅੱਗੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਧਰਨੇ ਦਿੱਤੇ ਜਾਣਗੇ, ਜਿਸ ਦੀ ਕੀ ਤਿਆਰੀ ਸੰਬੰਧੀ ਮੀਟਿੰਗ ਫਤਿਹਗੜ੍ਹ ਸਾਹਿਬ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਹਰਦੀਪ ਸਿੰਘ ਨੌਲਖਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਸਤਬੀਰ ਸਿੰਘ ਗਠੇੜਾ ਅਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਜੱਲਾ ਦੀ ਅਗਵਾਈ ਦੇ ਵਿੱਚ ਹੋਈ ਹੈ। ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ ਅਤੇ ਨੁਕਸਾਨ ਹੋਏ ਸਮਾਨ ਦੀ ਭਰਪਾਈ ਵੀ ਕੀਤੀ ਜਾਵੇ।
ਜਰਨੈਲ ਸਿੰਘ ਭਟੇੜੀ, ਪ੍ਰਧਾਨ ਬੀਕੇਯੂ ਰਾਜੇਵਾਲ। ਅਸੀਂ 28 ਤਰੀਕ ਨੂੰ ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਆਪਣੇ ਕਿਸਾਨ ਭਰਾਵਾਂ ਦੇ ਜਿਹੜਿਆਂ ਨੂੰ ਅੱਧੀ ਰਾਤ ਨੂੰ bhagwant mann ਸਰਕਾਰ ਨੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੋਂ ਬਿਨਾਂ ਦੱਸੇ ਚੱਕਿਆ, ਕਿਸਾਨ ਆਗੂਆਂ ਦੀ ਮੀਟਿੰਗ ਬੁਲਾ ਕੇ ਐਡਾ ਧੋਖਾ ਕਿਸੇ ਸਰਕਾਰ ਨੇ ਵੀ ਨਹੀਂ ਕਰਿਆ ਵੀ ਆਗੂ ਨੂੰ ਬੁਲਾ ਕੇ ਜਿਹੜੇ ਵਰਕਰਾਂ ਉਹਨਾਂ ਨੂੰ ਇੱਕੋ ਦਮ ਰਾਤ ਨੂੰ ਚੱਕ ਕੇ ਜਿਹੜਾ ਸਾਡਾ ਸਮਾਨ ਜਿੰਨਾ ਵੀ ਪਿਆ ਤਾ ਕਿਤੇ ਤੇ ਕਿਤੇ ਖੜਾ ਤਾ, ਕੋਈ ਐਮਐਲਏ ਚੱਕ ਲੈ ਗਿਆ, ਕੋਈ ਹੋਰ ਚੱਕ ਲੈ ਗਿਆ, ਜਿਹਦੀ ਕੋਈ ਪੁੱਛਤਾਛ ਨਹੀਂ। ਉਹਦੇ ਰੋਸ ਵਜੋਂ ਅਸੀਂ 28 ਤਰੀਕ ਨੂੰ ਹਰ ਹੈੱਡਕੁਆਟਰ, ਜ਼ਿਲ੍ਹਾ ਦਫ਼ਤਰ ਤੇ ਡੀਸੀ ਦਫ਼ਤਰ ਅਸੀਂ ਇਹ ਧਰਨਾ ਦੇ ਰਹੇ ਹਾਂ। ਅਸੀਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਧਰਨੇ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਕਿ ਸਰਕਾਰ ਨੂੰ ਪਤਾ ਲੱਗੇ ਵੀ ਸਾਰਾ ਕਿਸਾਨ ਵਰਗ ਜਿਹੜਾ ਦੁਖੀ ਹੈ।
ਜੈ ਸੰਗਰਾਮ ਦੀ ਮੀਟਿੰਗ ਹੋਈ ਆ, ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਆ ਵੀ ਜਿਹੜੇ ਭਰਾ ਸਾਡੇ ਉੱਥੇ ਸਰਕਾਰ ਨੇ ਚੱਕੇ ਨੇ, ਅਸੀਂ ਉਹਨਾਂ ਦੇ ਹੱਕ ਵਿੱਚ ਧਰਨੇ ਦੇਣੇ ਨੇ ਔਰ ਉਹਨਾਂ ਨੂੰ ਸਰਕਾਰ ਕੋਲੋਂ ਛਡਾਉਣਾ ਹੈਗਾ, ਔਰ ਜਿਹੜੇ ਧੱਕੇ ਸਾਹਿਬ ਕਰੇ ਨੇ ਉਹਨਾਂ ਦੇ ਖਿਲਾਫ ਅਸੀਂ ਧਰਨੇ ਦੇ ਰਹੇ ਹਾਂ।
ਕਿੰਨੀ ਤਰੀਕ ਨੂੰ ਧਰਨਾ ਦੇ ਰਹੇ, ਕਿੱਥੇ ਦੇ ਰਹੇ ਹੋ?
28 ਤਰੀਕ ਨੂੰ ਫਤਿਹਗੜ੍ਹ ਸਾਹਿਬ ਡੀਸੀ ਦਫ਼ਤਰ ਦੇ ਅੱਗੇ ਧਰਨਾ ਦਵਾਂਗੇ।
ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਕਿਸਾਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਕਿਸਾਨ ਉਦੋਂ ਵੱਧ ਚੜ੍ਹ ਕੇ ਇਸ ਧਰਨੇ ਵਿੱਚ ਸ਼ਾਮਲ ਹੋਣ ਤੇ ਆਪਣੇ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਵੇ।
ਇਹ ਬਹੁਤ ਵੱਡਾ ਧੋਖਾ ਕੀਤਾ, ਅੱਜ ਤੱਕ ਇਤਿਹਾਸ 'ਚ ਕਦੇ ਵੀ ਨਹੀਂ ਹੋਇਆ। ਜਦੋਂ ਕਿ ਖਾੜਕੂਵਾਦ ਚੱਲਦਾ ਸੀ, ਵੱਡੇ ਵੱਡੇ ਖਾੜਕੂ ਸਰਕਾਰ ਨਾਲ ਮੀਟਿੰਗ ਕਰਦੇ ਸੀ, ਪਰ ਜਿਹੜੀ ਸਰਕਾਰ ਹੁੰਦੀ ਸੀ ਉਹਨੂੰ ਸੇਫ ਪੈਸੇ ਦੇ ਕੇ ਜਦ ਤੱਕ ਉਹ ਆਪਣੇ ਟਿਕਾਣੇ ਤੇ ਨਹੀਂ ਚਲੇ ਜਾਂਦੇ ਸੀ, ਜਦ ਤੱਕ ਕੋਈ ਐਕਸ਼ਨ ਨਹੀਂ ਸੀ ਕਰਦੇ। bhagwant mann ਸਰਕਾਰ ਨੇ ਇਹਨਾਂ ਦੀ ਪਿੱਠ ਵਿੱਚ ਸਭ ਤੋਂ ਵੱਡਾ ਛੁਰਾ ਮਾਰਿਆ, ਉਹਨਾਂ ਨੂੰ ਮੀਟਿੰਗ ਬੁਲਾ ਕੇ ਮੀਟਿੰਗ ਦਾ ਝਾਂਸਾ ਦੇ ਕੇ, ਜਦ ਕਿ ਤਿੰਨ ਤਿੰਨ ਸੈਂਟਰ ਦੇ ਮਿਨਿਸਟਰ ਤੇ ਪੰਜਾਬ ਦੇ ਮਿਨਿਸਟਰ ਮੀਟਿੰਗ ਵਿੱਚ ਬੈਠੇ ਹੋਣ, ਉਸ ਤੋਂ ਬਾਅਦ ਉਹਨਾਂ ਨੂੰ ਮੀਟਿੰਗ ਵਿੱਚੋਂ ਡਿਟੇਨ ਕਰਨਾ ਸਭ ਤੋਂ ਵੱਡਾ ਕਾਇਰਤਾ ਭਰਿਆ ਆਪਾਂ ਕਦਮ ਕਹਾਂਗੇ ਇਹ ਪੰਜਾਬ ਸਰਕਾਰ ਦਾ। ਤੇ ਉੱਥੇ ਬੈਠੇ ਲੀਡਰਾਂ ਨੂੰ, ਲੋਕਾਂ ਨੂੰ ਲੀਡਰਲੈਸ ਕਰਕੇ, ਸਾਰੇ ਲੀਡਰਾਂ ਨੂੰ ਅਰੈਸਟ ਕਰਕੇ ਪਿੱਛੇ ਆਮ ਪਬਲਿਕ ਨੂੰ ਜੋ ਉੱਥੋਂ ਕੁੱਟਿਆ ਮਾਰਿਆ, ਖੰਦੇੜਿਆ ਗਿਆ, ਉਹਨਾਂ ਦੀ ਲੁੱਟ ਹੋਈ ਆ, ਇਹ ਸਭ ਤੋਂ ਇਹਦੀ ਵੱਧ ਨਿਖੇਧੀ ਕਰਦੇ ਹਾਂ ਤੇ ਅਸੀਂ bhagwant mann ਸਰਕਾਰ ਦੀ ਨਿੰਦਾ ਕਰਦੇ ਹੋਏ ਇਹ ਜਿਹੜਾ 28 ਤਰੀਕ ਦਾ ਧਰਨਾ ਡੀਸੀ ਹੈੱਡਕੁਆਟਰ ਦੇ ਉੱਤੇ
ਇਹ ਟਰਾਲੀਆਂ ਚੋਰੀ ਹੋ ਰਹੀਆਂ ਨੇ, ਲੋਕਾਂ ਦੇ ਨਾਮ ਕਹਿੰਦੇ ਪਾਰਟੀ ਵਰਕਰਾਂ ਦੇ ਘਰੋਂ ਮਿਲ ਰਹੀਆਂ ਨੇ, ਉਹਦੇ ਕੀ?
ਨਹੀਂ, ਬਿਲਕੁਲ, ਇਹ ਜਿਹੜੀਆਂ ਟਰਾਲੀਆਂ ਨੇ, ਇੱਕ ਜਿਹੜਾ ਉੱਥੇ ਦਾ ਆਪਣਾ ਐਮਐਲਏ ਜਿਹਦਾ ਨਾਂ ਆ ਰਿਹਾ ਗੁਰਲਾਲ ਘਨੌਰ, ਉਹ ਆਪਣੇ ਬੰਦੇ ਨੂੰ ਇਹ ਕਹਿ ਕੇ ਲੈ ਕੇ ਆਇਆ ਵੀ ਆਜੋ ਆਜੋ, ਉੱਥੇ ਮੌਕਾ, ਜੋ ਤੁਸੀਂ ਜਾਣਾ ਚਾਹੁੰਦੇ ਉੱਥੋਂ ਲੁੱਟ ਕੇ ਲੈ ਜਾਓ। ਤਾਂ ਹੀ ਲੋਕ ਉੱਥੋਂ ਲੁੱਟ ਕੇ ਲੈ ਕੇ ਗਏ ਨੇ। ਲੋਕਾਂ ਦੇ ਮੂੰਹ ਬੰਨੇ ਪੱਤਰਕਾਰਾਂ ਨੇ ਤਾਂ ਉਸੇ ਦਿਨ ਦਿਖਾ ਦਿੱਤਾ ਵੀ ਆਹ ਮੂੰਹ ਬੰਨੇ ਲੋਕ ਦੇਖੋ ਕਿਵੇਂ ਟਰਾਲੀਆਂ ਟਰੈਕਟਰ ਲੈ ਕੇ ਜਾ ਰਹੇ।
ਉਹਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਇਹ ਚੇਤਾਵਨੀ ਨੂੰ ਦੇਣੀ ਚਾਹੁੰਦੇ ਵੀ 27 ਨੇੜੇ ਆ, ਕੋਈ ਜ਼ਿਆਦਾ ਦਿਨ ਦੀ ਖੇਡ ਨਹੀਂ ਹੈ, ਫਿਰ ਆਪੇ ਸਾਰਾ ਹਿਸਾਬ ਲੈ ਲੈਣਾ ਆਪੇ ਲੋਕਾਂ ਨੇ, ਤੇ ਫਿਰ ਜਦੋਂ ਲੋਕ ਧੱਕਾ ਕਰਨਗੇ ਫਿਰ ਇਹ ਪਿੱਟਦੇ ਨੇ ਵੀ ਸਾਡੇ ਨਾਲ ਧੱਕਾ ਹੁੰਦਾ।